ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨ ਤਾਰਨ ਦੀ ਜਿਹੜੀ ਚੋਣ ਹੈ, ਉਹਦੇ ਨਤੀਜੇ ਆਉਣ ਤੋਂ ਬਾਅਦ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਹੀ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ। ਕਿਤੇ ਕੋਈ ਭਾਈ ਮਨਦੀਪ ਸਿੰਘ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕਰ ਰਿਹਾ, ਕਿਤੇ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਜਿਹੜੇ ਬਿਆਨ ਨੇ ਉਹਨਾਂ ਨੂੰ ਤੋੜ ਮਰੋੜ ਕੇ ਪੇਸ਼ ਕਰ ਰਿਹਾ। ਤੇ ਮੈਂ ਇੱਕ ਚੀਜ਼ ਦੱਸਣੀ ਚਾਹੁੰਦਾ ਅਕਾਲੀ ਦਲ ਬਾਦਲ ਨੂੰ, ਜਿਨ੍ਹਾਂ ਵੱਲੋਂ ਕਿ ਬਾਰ-ਬਾਰ ਇੱਕ ਚੀਜ਼ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਫਿੱਟ ਕਰੀ ਜਾ ਰਹੀ ਹੈ ਵੀ ਜੇ ਭਾਈ ਮਨਦੀਪ ਸਿੰਘ ਨਾ ਖੜਦਾ ਤਾਂ ਜਿਹੜੀ ਮਨਦੀਪ ਸਿੰਘ ਵਾਲੀ ਵੀਹ ਹਜ਼ਾਰ ਵੋਟ ਆ ਉਹ ਸਾਨੂੰ ਪੈ ਜਾਣੀ ਸੀ। ਮੈਂ ਬਾਦਲ ਸੈਨਾ ਨੂੰ ਇਹ ਗੱਲ ਬੜੀ ਕਲੀਅਰ ਕਰ ਦੇਣੀ ਚਾਹੁੰਦਾ ਵੀ ਜਿਹੜੀ ਉੱਨੀ ਹਜ਼ਾਰ ਵੋਟ ਆ ਉਹ ਜਾਗਦੀ ਜ਼ਮੀਰ ਵਾਲੇ ਸਿੰਘਾਂ ਦੀ ਵੋਟ ਹੈ, ਉਹ ਤੁਹਾਨੂੰ ਕਦੇ ਵੀ ਨਹੀਂ ਸੀ ਪੈਣੀ। ਉਹ ਵੋਟ ਪੈਣੀ ਓ ਨਹੀਂ ਸੀਗੀ ਜੇ ਭਾਈ ਮਨਦੀਪ ਸਿੰਘ ਨਾ ਖੜਦਾ। ਤੁਹਾਨੂੰ ਅਕਾਲੀ ਦਲ ਬਾਦਲ ਵਾਲੇ ਜਿਹੜੇ ਬਾਰ-ਬਾਰ ਕਹਿ ਰਹੇ ਹੋ ਤੁਹਾਨੂੰ ਵੋਟ ਪੈ ਜਾਣੀ ਸੀਗੀ, ਤੁਹਾਨੂੰ ਵੋਟ ਕਿਉਂ ਪੈਂਦੀ ਵੀ ਤੁਸੀਂ ਨਿਰੰਕਾਰੀ ਕਾਂਡ ਕਰਵਾਇਆ? ਤੁਹਾਨੂੰ ਵੋਟ ਕਿਉਂ ਪੈਂਦੀ ਤੁਸੀਂ ਬਰਗਾਰੀ ਕਾਂਡ ਕਰਵਾਇਆ? ਤੁਹਾਨੂੰ ਵੋਟ ਕਿਉਂ ਪੈਂਦੀ ਵੀ ਤੁਸੀਂ ਨੱਬੇ ਲੱਖ ਰੁਪਈਆ ਐਸਜੀਪੀਸੀ ਦਾ ਇਸ਼ਤਿਹਾਰਾਂ ਤੇ ਲਵਾਤਾ ਸੌਦੇ ਸਾਧ ਨੂੰ ਮਾਫ ਕਰਨ ਵਾਸਤੇ? ਤੁਹਾਨੂੰ ਵੋਟ ਕਿਉਂ ਪੈਂਦੀ ਵੀ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਤੁਹਾਡਾ ਆਕਾ ਸੁਖਬੀਰ ਬਾਦਲ ਮੁੱਕਰ ਗਿਆ? ਤੁਸੀਂ ਕਮ ਸੇ ਕਮ ਗੱਲ ਕਰਨ ਲੱਗੇ ਸੋਚ ਤਾਂ ਲਓ ਵੀ ਆਹ ਇਹ ਕਿਵੇਂ ਪੋਸੀਬਲ ਹੋ ਸਕਦਾ? ਜਿਹੜੀ ਜਾਗਦੀ ਜ਼ਮੀਰ ਵਾਲੇ ਸਿੰਘ ਨੇ, ਜਿਹੜੇ ਭਾਈ ਸੰਦੀਪ ਸਿੰਘ ਸਨੀ ਦੀ ਜਿਹੜੀਆਂ ਦੋ ਕੁਰਬਾਨੀਆਂ ਨੇ, ਸੁਧੀਰ ਸੂਰੀ ਵਾਲੀ ਤੇ ਸੂਬੇ ਸਰਹੰਦ ਵਾਲੀ, ਉਹਨੂੰ ਭੁੱਲ ਕੇ ਤੁਹਾਨੂੰ ਵੋਟ ਕਿਵੇਂ ਪਾ ਦਿੰਦੇ? ਤੇ ਤੁਸੀਂ ਐਡੇ ਵੱਡੇ ਮਹਾਬੇਸ਼ਰਮ ਹੋ, ਤੁਹਾਨੂੰ ਐ ਨਹੀਂ ਪਤਾ ਦੋ ਹਜ਼ਾਰ ਬਾਈ ਦੇ ਵਿੱਚ ਤੁਹਾਨੂੰ ਉਨਤਾਲੀ ਹਜ਼ਾਰ ਵੋਟ ਪਈ ਐ। ਓਏ ਬੇਵਕੂਫੋ, ਤੁਹਾਡੀ ਨੌ ਹਜ਼ਾਰ ਵੋਟ ਘਟ ਗਈ, ਤੁਹਾਡੀ ਨੌ ਹਜ਼ਾਰ ਵੋਟ ਘਟੀ ਹੈ, ਤੁਸੀਂ ਡਾਊਨ ਹੋ ਗਏ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਤਰਨ ਤਾਰਨ ਵਾਲੀ ਵੋਟ ਦੇ ਵਿੱਚ ਰਨਰ ਅਪ ਆ ਗਏ, ਤੁਹਾਡਾ ਦੂਜਾ ਨੰਬਰ ਆ ਗਿਆ, ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਚੌਧਰੀ ਤੁਹਾਡਾ ਸੁਖਬੀਰ ਬਾਦਲ ਮੁੱਖ ਮੰਤਰੀ ਬਣ ਜੂ। ਇਹ ਸੁਪਨੇ ਭੁੱਲ ਜਾਓ। ਇਹ ਕਿਸੇ ਨੇ ਆਪਣੇ ਦਿਲ ਦੇ ਵਿੱਚੋਂ ਗੱਲ ਕਹੀ ਹੈ ਵੀ ਡਾਇਨਾਸੌਰ ਜਿਉਂਦਾ ਹੋ ਜੂ ਪਰ ਅਕਾਲੀਆਂ ਦੀ ਸਰਕਾਰ ਨਹੀਂ ਆਉਂਦੀ। ਇਹ ਤੁਸੀਂ ਭੁੱਲ ਜਾਓ, ਤੁਹਾਡੀ ਸਰਕਾਰ ਨਹੀਂ ਆਉਂਦੀ ਮੁੜ ਕੇ। ਤੁਹਾਨੂੰ ਇੱਕ ਗੱਲ ਮੈਂ ਕਹਿਣਾ, ਅਕਾਲੀ ਦਲ ਵਾਰਸ ਪੰਜਾਬ ਦੇ ਦੀ ਸਰਕਾਰ ਆਉਣੀ ਹੈ, ਤੁਹਾਨੂੰ ਪੂਰੇ ਐਨ ਜ਼ਬਰਦਸਤ ਤਰੀਕੇ ਨਾਲ ਪੂਰੀ ਪਲੈਨਿੰਗ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਅਸੀਂ ਤੁਹਾਨੂੰ ਟੱਕਰਾਂਗੇ।
ਤੁਸੀਂ ਇਹ ਜਿਹੜੇ ਸੁਪਨੇ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਬਣਨ ਵਾਲੇ, ਉਹ ਸੁਪਨੇ ਕੱਢ ਦਿਓ। ਭਾਈ ਮਨਦੀਪ ਸਿੰਘ ਨੇ ਸਿਰਫ ਇਹ ਗੱਲ ਕਹੀ ਹੈ ਵੀ ਜੇ ਅਕਾਲੀ ਦਲ ਇਕੱਠੇ ਹੋ ਜਾਣ, ਉਹ ਉਹ ਤਾਂ ਇੱਕ ਨਾਰਮਲ ਜਿਹੀ ਗੱਲ ਆ। ਇਹਦਾ ਮਤਲਬ ਅਸੀਂ ਤੁਹਾਡੇ ਨਾਲ ਥੋੜੀ, ਜਿਹੜੇ ਤੁਸੀਂ ਪੰਥ ਦੇ ਗੱਦਾਰ ਹੋ, ਤੁਸੀਂ ਤੁਸੀਂ ਤੁਹਾਡਾ ਬਾਪ ਸੁਖਬੀਰ ਬਾਦਲ ਦਾ ਪ੍ਰਕਾਸ਼ ਬਾਦਲ ਰਾਤ ਨੂੰ ਕੇਪੀਐਸ ਗਿੱਲ ਨਾਲ ਬਹਿ ਕੇ ਡਿਨਰ ਕਰਦਾ ਰਿਹਾ। ਤੁਸੀਂ ਡੁੱਬ ਕੇ ਮਰ ਜਾਓ ਤੁਸੀਂ ਜਿਹੜੇ ਹਜੇ ਵੀ ਤੁਸੀਂ ਸਪੋਰਟ ਕਰ ਰਹੇ ਹੋ। ਦਿਨੇ ਖਾੜਕੂ ਸਿੰਘਾਂ ਦੇ ਭੋਗ ਤੇ ਜਾ ਕੇ ਹਾਜ਼ਰੀ ਲਵਾਉਂਦਾ ਸੀ, ਮੁਖਬਰੀ ਕਰਦਾ ਸੀ ਦਿਨੇ, ਤੇ ਰਾਤ ਨੂੰ ਕੇਪੀਐਸ ਗਿੱਲ ਨੂੰ ਜਾਣਕਾਰੀ ਦਿੰਦਾ ਸੀ। ਤੇ ਤੁਸੀਂ ਇਹ ਚੀਜ਼ ਤੋਂ ਕਿਵੇਂ ਮੁੱਕਰਦੇ ਹੋ? ਮੈਂ ਤਾਂ ਕਹਿੰਦਾ ਤੁਸੀਂ ਮਹਾਂ ਬੇਸ਼ਰਮ ਹੋ। ਤੁਸੀਂ ਤੁਸੀਂ ਸਾਰੇ ਪੰਥ ਨੂੰ ਤੁਸੀਂ ਨੇ ਗੁੰਮਰਾਹ ਕਰਤਾ ਹੈ। ਤੁਸੀਂ ਚੁਰਾਸੀ ਦੇ ਵਿੱਚ ਤੁਹਾਡਾ ਹੱਥ ਹੈ ਅਕਾਲ ਤਖਤ ਸਾਹਿਬ ਤੇ ਅਟੈਕ ਤੇ, ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਮੀਤ ਸਿੰਘ ਮੁੰਡਾ ਤੁਸੀਂ ਬਰਗਾੜੀ ਉਹ ਮਰਵਾਤੇ। ਜਿਹੜੀ ਵਾਹਿਗੁਰੂ ਦਾ ਜਾਪ ਕਰਦੀ ਸੰਗਤ, ਉਹਦੇ ਤੇ ਤੁਸੀਂ ਨਾਲਿਆਂ ਦਾ ਗੰਦਾ ਪਾਣੀ ਡੋਲ੍ਹ ਕੇ, ਬੇਸ਼ਰਮੋ, ਤੁਸੀਂ ਉਹਨਾਂ ਨੂੰ ਬੰਦੇ ਗੋਲੀ ਚਲਾਤੀ ਉਹਨਾਂ ਤੇ, ਤੁਸੀਂ ਨੇ ਮਾਰਤਾ। ਤੁਸੀਂ ਇਹ ਤੁਸੀਂ ਕਿਵੇਂ ਸੋਚ ਸਕਦੇ ਹੋ ਵੀ ਜਿਹੜੇ ਸਿੱਖ ਨੇ ਤੁਹਾਨੂੰ ਵੋਟ ਪਾ ਦੇਣਗੇ? ਭਾਈ ਮਨਦੀਪ ਸਿੰਘ ਦੀ ਵੋਟ ਹਾਰਨ ਦਾ ਕਾਰਨ ਇਹ ਨਹੀਂ ਹੈਗਾ। ਭਾਈ ਮਨਦੀਪ ਸਿੰਘ ਦੇ ਵੋਟ ਤੇ ਹਾਰਨ ਦਾ ਕਾਰਨ ਇਹ ਹੈ ਵੀ ਇੱਕ ਸਰਕਾਰ ਦਾ ਧੱਕਾ ਚੱਲਿਆ, ਇੱਕ ਪੈਸੇ ਦੀ ਜਿਹੜੀ ਪਹੁੰਚ ਸੀਗੀ ਉਹ ਚੱਲੀ। ਭਾਈ ਮਨਦੀਪ ਸਿੰਘ ਤਾਂ ਹੋ ਰਿਹਾ ਹਾਰਿਆ ਵੀ ਉਹਦੇ ਕੋਲ ਪੈਸੇ ਦੀ ਘਾਟ ਸੀਗੀ, ਉਹ ਪ੍ਰਚਾਰ ਨਹੀਂ ਕਰ ਸਕਿਆ, ਉਹ ਪ੍ਰਚਾਰ ਦੀ ਘਾਟ ਕਾਰਨ ਹਾਰ ਗਿਆ। ਤੇ ਕੁਝ ਪਾਰਟੀ ਦੀਆਂ ਆਪਣੀਆਂ ਗਲਤੀਆਂ ਨੇ, ਉਹ ਗਲਤੀਆਂ ਦੇ ਕਾਰਨ ਹਾਰਿਆ, ਮੈਨੇਜਮੈਂਟ ਹੈ ਜਿਹੜੀ। ਸੋ ਇਹ ਚੀਜ਼ਾਂ ਨੂੰ ਹਰ ਇੱਕ ਮੈਂ ਬਾਕੀ ਇੱਕ ਮੈਂ ਹੋਰ ਗੱਲ ਕਰਨੀ ਚਾਹੁੰਦਾ, ਮਾਂਝੇ ਦੇ ਮਝੈਲ ਉਹ ਵਾਕਈ ਜਰਨੈਲ ਨੇ, ਉਹਨਾਂ ਨੂੰ ਦਿਲੋਂ ਸਲੂਟ ਹੈ ਜਿਹੜਾ ਉੱਨੀ ਹਜ਼ਾਰ ਛੇ ਸੌ ਵੀਹ ਸਾਡੀ ਪਾਰਟੀ ਦੇ ਹੱਕ ਦੇ ਵਿੱਚ ਭੁਗਤਿਆ, ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਭੁਗਤਿਆ। ਮੈਂ ਉਹਨਾਂ ਨੂੰ ਸਲੂਟ ਕਰਦਾ, ਉਹਨਾਂ ਦਾ ਦੇਣ ਨਹੀਂ ਭੁੱਲ ਸਕਦੇ ਅਸੀਂ। ਪਰ ਇਹ ਜਿਹੜੇ ਸਾਡੀ ਪਾਰਟੀ ਵਾਲੇ ਕੁਝ ਕਹਿ ਰਹੇ ਨੇ, ਮਝੈਲ ਤਰਨਤਾਰਨ ਵਾਲੇ ਗੱਦਾਰ ਨਿਕਲੇ, ਫਲਾਣਾ ਨਿਕਲੇ, ਉਹ ਗੱਦਾਰ ਨਹੀਂ ਨਿਕਲੇ ਹੈਗੇ। ਉਹਨਾਂ ਨੇ ਜਾਗਦੀ ਜ਼ਮੀਰ ਦਾ ਸਬੂਤ ਦਿੱਤਾ ਹੈ। ਜਾਗਦੀ ਜ਼ਮੀਰ ਵਾਲੇ ਹਮੇਸ਼ਾ ਹੀ ਥੋੜੇ ਹੁੰਦੇ ਨੇ। ਤੁਸੀਂ ਇਹ ਚੀਜ਼ ਤੇ ਹੁਣ ਜਦ ਉਹਨਾਂ ਨੇ ਭਾਈ ਅੰਮ੍ਰਿਤਪਾਲ ਨੂੰ ਵੋਟ ਪਾਈ, ਜਦ ਤਾਂ ਉਹ ਜਾਗਦੀ ਜ਼ਮੀਰ ਵਾਲੇ ਬਣ ਗਏ। ਜੇ ਅੱਜ ਉਹਨਾਂ ਨੇ ਕੋਈ ਚੀਜ਼ਾਂ ਦੇਖ ਕੇ ਕੁਝ ਕਰਕੇ, ਤਾਂ ਅੱਜ ਉਹਨਾਂ ਨੂੰ ਤੁਸੀਂ ਸਾਰੇ ਮਾੜੇ ਕਹਿਣ ਲੱਗ ਗਏ। ਸਾਰੇ ਤੁਹਾਡੀ ਮਾੜੀ ਗੱਲ ਹੈ। ਇੱਕ ਪੋਸਟ ਬੜੀ ਪੈ ਰਹੀ ਵੀ ਮਾਝੇ ਦਾ ਮਝੈਲ ਤਾਂ ਇੱਕ ਇੱਕ ਮਾਨ ਨਹੀਂ ਹੁੰਦਾ। ਤੁਹਾਨੂੰ ਤਾਂ ਉੱਨੀ ਹਜ਼ਾਰ ਛੇ ਸੌ ਵੀਹ ਨੇ ਜਿਹੜੇ ਜਾਗਦੀ ਜ਼ਮੀਰ ਵਾਲੇ ਤੁਹਾਡੇ ਨਾਲ। ਕਿਸੇ ਵੀ ਪਾਰਟੀ ਦਾ ਜਿਹੜਾ ਗ੍ਰਾਫ ਹੈ ਐਡੀ ਛੇਤੀ ਨਹੀਂ ਵਧਿਆ, ਉਹ ਸਿਰਫ ਇੱਕ ਅਕਾਲੀ ਦਲ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਦਾ ਗ੍ਰਾਫ ਵਧਿਆ, ਜਿਹੜਾ ਪਹਿਲੀ ਵਾਰੀ ਉਮੀਦਵਾਰ ਹੈ ਜਿਹੜਾ ਤੀਜੇ ਨੰਬਰ ਤੇ। ਬੀਜੇਪੀ ਜਿਹੜੀ ਟੌਪ ਦੀ ਪਾਰਟੀ ਹੈ, ਜਿਹੜੀ ਆਪਣੇ ਆਪ ਨੂੰ ਲੱਖਾਂ ਕਰੋੜਾਂ ਪੈਸੇ ਖਰਚ ਸਕਦੀ ਹੈ, ਜਿਹੜੀ ਕਾਂਗਰਸ ਪਾਰਟੀ ਹੈ, ਜਿਹੜੀਆਂ ਸੌ ਸੌ ਡੇਢ ਡੇਢ ਸੌ ਸਾਲ ਪੁਰਾਣੀਆਂ ਪਾਰਟੀਆਂ ਨੂੰ, ਉਹਨਾਂ ਨੂੰ ਹਰਾ ਕੇ ਅਸੀਂ ਤੀਜੇ ਨੰਬਰ ਤੇ ਆ ਗਏ। ਸਾਡੇ ਵਾਸਤੇ ਕੋਈ ਛੋਟੀ ਗੱਲ ਨਹੀਂ ਹੈ।
ਬਾਕੀ ਮਾਨ ਸਾਹਿਬ ਮਾਨ ਸਾਹਿਬ ਦਾ ਮੈਂ ਫਿਰ ਉਹੀ ਕਹਿੰਦਾ, ਮਾਨ ਸਾਹਿਬ ਦਾ ਜਿਹੜਾ ਹੁਣ ਇਸ ਟਾਈਮ ਉਹ ਬੁੱਢੇ ਹੋ ਚੁੱਕੇ ਨੇ, ਉਹਨਾਂ ਜਿਹੜਾ ਦਿਮਾਗੀ ਸੰਤੁਲਨ ਹੈ ਉਹ ਥੋੜਾ ਜਿਹਾ ਤੁਹਾਨੂੰ ਪਤਾ ਸਿਆਣੇ ਬੰਦੇ ਦਾ ਹਿੱਲ ਜਾਂਦਾ। ਉਹ ਜਿਹੜੀਆਂ ਗੱਲਾਂ ਕਰ ਰਹੇ ਨੇ ਉਹ ਵੀ ਐ ਐ ਹੋ ਗਿਆ ਜੀ, ਅਕਾਲੀ ਦਲ ਵਾਰਸ ਪੰਜਾਬ ਦੇ ਐ ਫਲਾਣਾ ਹੋ ਗਿਆ, ਉਹ ਸਾਰੀਆਂ ਗੱਲਾਂ ਬੇਅਰਥ ਨੇ। ਤੇ ਮਾਨ ਸਾਹਿਬ ਦਾ ਵੀ ਮੈਂ ਇੱਕ ਚੀਜ਼ ਹੋਰ ਕਹਿ ਰਿਹਾ, ਉਹਨਾਂ ਨੇ ਸਿਰਫ ਐਂ ਕਿਹਾ ਜਿਹੜੀਆਂ ਹਮ ਖਿਆਲੀ ਪਾਰਟੀਆਂ ਨੇ, ਮੈਨੂੰ ਇੰਨਾ ਪਤਾ ਹੈ ਵੀ ਸਿਮਰਨਜੀਤ ਸਿੰਘ ਮਾਨ ਐਡਾ ਵੀ ਨਹੀਂ ਹਿੱਲ ਗਿਆ, ਹਿੱਲਿਆ ਹੋਇਆ ਪਰ ਉਹ ਇੰਨਾ ਵੀ ਨਹੀਂ ਹਿੱਲਿਆ ਵੀ ਸੁਖਬੀਰ ਬਾਦਲ ਨਾਲ ਸਮਝੌਤਾ ਕਰ ਲਵੇ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਵਿਚਾਰ ਕੇ ਫੇਸਬੁੱਕ ਤੇ ਰੌਲਾ ਪਾਉਣਾ ਚਾਹੀਦਾ। ਐਵੇਂ ਤੁਸੀਂ ਹੁੜਦੂ ਕਰੀ ਜਾਂਦੇ ਹੋ, ਫਲਾਣਾ ਹੈ ਜੀ, ਉਹਨੂੰ ਐ ਉਹਨੇ ਮਨਦੀਪ ਸਿੰਘ ਨੇ ਐਂ ਕਹਿਤਾ, ਸਿਮਰਨਜੀਤ ਸਿੰਘ ਮਾਨ ਨੇ ਐਂ ਕਹਿਤਾ, ਐਂ ਕਹਿਤਾ। ਉਹ ਆਪਣਾ ਆਪ ਦਿਮਾਗ ਵੀ ਹੈ ਤੁਹਾਨੂੰ, ਇਹ ਤੁਹਾਨੂੰ ਇਹ ਇਹ ਪਾਥੀ ਨਹੀਂ ਦਿੱਤੀ ਰੱਬ ਨੇ, ਸਭ ਤੋਂ ਉੱਪਰ ਦਿਮਾਗ ਤਾਂ ਹੀ ਦਿੱਤਾ ਹੈ, ਸਰੀਰ ਦੇ ਹਿੱਸੇ ਦੇ ਉੱਪਰ ਇਹ ਸੋਚਣ ਨੂੰ ਸਭ ਤੋਂ ਉੱਪਰ ਰੱਖਿਆ ਇਹ। ਇਹ ਤੋਂ ਦਿਮਾਗ ਤੋਂ ਕੰਮ ਲਿਆ ਕਰੋ। ਭਾਈ ਮਨਦੀਪ ਸਿੰਘ ਨੇ ਵੀ ਐਂ ਨਹੀਂ ਕਿਹਾ ਵੀ ਸੁਖਬੀਰ ਬਾਦਲ ਨਾਲ ਰਲ ਕੇ ਚੱਲਣਾ ਚਾਹੀਦਾ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਵੀ ਨਹੀਂ ਕਿਹਾ। ਤੇ ਤੁਸੀਂ ਇਹ ਵੀ ਭੁੱਲ ਜਾਓ ਵੀ ਉੱਨੀ ਹਜ਼ਾਰ ਛੇ ਸੌ ਵੀਹ ਵੋਟ ਜੇ ਮਨਦੀਪ ਸਿੰਘ ਨਾ ਖੜਦਾ, ਮੈਂ ਤਾਂ ਕਹਿੰਦਾ ਤੁਹਾਨੂੰ ਦੁਰਲਾਹਨਤ ਹੈ ਤੁਹਾਨੂੰ ਜਿਹੜੇ ਨੇ, ਇਹਦਾ ਮਤਲਬ ਤੁਹਾਡੀ ਸਾਂਝ ਹੈ ਸੁਧੀਰ ਸੂਰੀ ਨਾਲ ਤੇ ਸੂਬੇ ਸਰਹੰਦ ਨਾਲ ਤੁਹਾਡੀ ਸਾਂਝ ਹੈ। ਉਹ ਤੁਸੀਂ ਤੁਸੀਂ ਮਨਦੀਪ ਸਿੰਘ ਦੇ ਖਿਲਾਫ ਜੇ ਨਾ ਖੜਾਉਂਦੇ ਮਨਦੀਪ ਸਿੰਘ ਜਿੱਤ ਜਾਂਦਾ। ਇਹ ਤੁਹਾਡੇ ਤੇ ਕਿਉਂ ਲਾਗੂ ਨਹੀਂ ਹੁੰਦੀ? ਤੁਸੀਂ ਮਨਦੀਪ ਸਿੰਘ ਨੂੰ ਕਿਉਂ ਕਹਿ ਰਹੇ ਹੋ ਵੀ ਉਹ ਖੜਿਆ ਅਸੀਂ ਹਾਰ ਗਏ? ਤੁਸੀਂ ਨੇ ਉਹ ਖੜਾਈ ਹੈ ਬੀਬੀ ਜਿਹੜੀ ਵੀ ਹੈਗੀ, ਉਹ ਨਕਲੀ ਧਰਮੀ ਫੌਜੀ ਹੈ ਜਾਂ ਕੀ ਹੈ ਉਹ ਮੈਨੂੰ ਨਹੀਂ ਪਤਾ। ਜੇ ਤੁਸੀਂ ਉਹਨੂੰ ਨਾ ਖੜਾਉਂਦੇ ਮਨਦੀਪ ਸਿੰਘ ਜਿੱਤਦਾ ਸੀ। ਤੁਸੀਂ ਬੀਜੇਪੀ ਦੀ ਏਜੰਸੀ ਹੋ, ਤੁਸੀਂ ਬੀਜੇਪੀ ਨਾਲ ਹੁਣ ਰਲ ਕੇ ਚੱਲੇ ਹੋ। ਤੁਸੀਂ ਨਹੀਂ ਚਾਹੁੰਦੇ ਵੀ ਪੰਥ ਦੀ ਚੜ੍ਹਾਈ ਹੋਵੇ, ਅੰਮ੍ਰਿਤਪਾਲ ਦੀ ਚੜ੍ਹਾਈ ਹੋਵੇ, ਸਿੱਖਾਂ ਦੀ ਚੜ੍ਹਾਈ ਹੋਵੇ, ਪੰਜਾਬ ਦੇ ਲੋਕ ਨੇ ਜਿਹੜੇ ਸਰਕਾਰ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰਦੇ ਨੇ ਉਹਨਾਂ ਦੀ ਚੜ੍ਹਾਈ ਹੋਵੇ। ਅਕਾਲੀ ਦਲ ਬਾਦਲ ਹੈ ਜਿਹੜਾ, ਉਹਨਾਂ ਨੇ ਗਦਾਰੀ ਕਰੀ ਹੈ ਸਿੱਖ ਕੌਮ ਨਾਲ ਫੇਰ, ਜਿਹੜੇ ਹਮੇਸ਼ਾ ਕਰਦੇ ਆਏ ਨੇ। ਤਰਨਤਾਰਨ ਦੀ ਚੋਣ ਦੇ ਵਿੱਚ ਗਦਾਰੀ ਉਹ ਫੇਰ ਕਰ ਗਏ, ਕਿਉਂਕਿ ਉਹਨਾਂ ਨੇ ਮਨਦੀਪ ਸਿੰਘ ਦੇ ਖਿਲਾਫ ਜਿਹੜੀ ਬੀਬੀ ਸੁਖਵਿੰਦਰ ਕੌਰ ਰੰਧਾਵਾ ਉਹਨੂੰ ਖੜਾਇਆ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਵਿਚਾਰ ਕਰਿਆ ਕਰੋ। ਡਾਇਨਾਸੌਰ ਮੈਂ ਫਿਰ ਕਹਿਣਾ ਜਿਉਂਦਾ ਹੋ ਜੂ, ਡਾਇਨਾਸੌਰ ਧਰਤੀ ਤੇ ਫੇਰ ਆਜੂ, ਸੁਖਬੀਰ ਸੈਨਾ ਦੀ ਕਦੇ ਸਰਕਾਰ ਨਹੀਂ ਬਣਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।